ਭਗਵੰਤ ਮਾਨ ਸਾਹਿਬ ਨੇ ਆਪ ਉਮੀਦਵਾਰ ਫਰੀਦਕੋਟ ਕਰਮਜੀਤ ਸਿੰਘ ਅਨਮੋਲ ਦੇ ਹੱਕ ਦੇ ਵਿੱਚ ਜਨਸਭਾ ਕੀਤੀ ਤੇ ਵੱਡੀ ਗੱਲ ਕਹੀ। ਤੁਹਾਨੂੰ ਦੱਸ ਦਿਆਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਲੋਕ ਸਭਾ ਹਲਕਾ ਫਰੀਦਕੋਟ ਤੋਂ ਪਾਰਟੀ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ 'ਚ ਬਾਗਾ ਪੁਰਾਣਾ ਵਿਖੇ ਜਨਸਭਾ ਨੂੰ ਸੰਬੋਧਿਤ ਕੀਤਾ। ਲੋਕਾਂ ਦਾ ਜੋਸ਼ ਤੇ ਜਨੂੰਨ ਦਰਸਾ ਰਿਹਾ ਹੈ ਕਿ ਇਸ ਵਾਰ ਰਿਕਾਰਡ ਤੋੜ ਵੋਟਾਂ ਨਾਲ ਫਰੀਦਕੋਟ ਤੋਂ ਸੀਟ ਜਿਤਾਉਣਗੇ। ਜੋਸ਼, ਜਜ਼ਬੇ ਤੇ ਇਨਕਲਾਬ ਦੇ ਨਾਅਰਿਆਂ ਨੇ ਮਨ ਨੂੰ ਦੁੱਗਣੀ ਖੁਸ਼ੀ ਤੇ ਤਸੱਲੀ ਦਿੱਤੀ। ਮਾਣ ਸਤਿਕਾਰ ਲਈ ਸਭ ਦਾ ਦਿਲੋਂ ਧੰਨਵਾਦ। ਇਨਕਲਾਬ ਜਿੰਦਾਬਾਦ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਫਰੀਦਕੋਟ ਤੋਂ ਆਪਣੇ ਦੋਸਤ ਤੇ ਕਲਾਕਾਰ ਕਰਮਜੀਤ ਅਨਮੋਲ ਦੇ ਹੱਕ 'ਚ ਰੋਡ ਸ਼ੋਅ ਦੇ ਵਿੱਚ ਜੋ ਹੈ ਵੱਡੀ ਗੱਲ ਕਹੀ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਲੋਕਾਂ ਦਾ ਪਿਆਰ ਮਿਲਦਾ ਪਿਆ ਹੈ ਤੇ ਸਾਨੂੰ ਵਿਸ਼ਵਾਸ ਹੈ ਕਿ ਲੋਕ ਸਭਾ ਹਲਕਾ ਫਰੀਦਕੋਟ ਤੋਂ ਜੋ ਹੈ ਕਾਫੀ ਜੋ ਆਪਾਂ ਅੰਤਰ ਦੇ ਨਾਲ ਜਿੱਤਾਂਗੇ। ਮੈਨੂੰ ਜੋ ਹੈ ਮਹਿਸੂਸ ਹੋ ਰਿਹਾ ਹੈ ਲੋਕਾਂ ਦਾ ਇੰਨਾ ਪਿਆਰ ਦੇਖ ਕੇ। ਤੁਹਾਨੂੰ ਦੱਸ ਦਈਏ ਜੀ, ਜੋ ਹੈ ਪਹਿਲੀ ਵਾਰ ਲੜ ਰਹੇ ਹੈਗੇ ਜੀ ਕੋਈ ਚੁਣਾਵ ਅਨਮੋਲ। ਤੇ ਤੁਹਾਨੂੰ ਦੱਸ ਦਈਏ ਜੀ, ਜੋ ਕਰਮਜੀਤ ਅਨਮੋਲ ਹੈਗੇ ਜੀ, ਵੱਡੇ ਕਲਾਕਾਰ ਹੈਗੇ ਆ ਜੀ। ਭਗਵੰਤ ਮਾਨ ਸਾਹਿਬ ਦੋਨਾਂ ਦੇ ਦੋਸਤ ਵੀ ਹੈਗੇ। ਤੇ ਤੁਹਾਨੂੰ ਦੱਸ ਦਈਏ, ਕਰਮਜੀਤ ਅਨਮੋਲ ਨੇ ਜੋ ਹੈ ਬਿੰਨੂ ਢਿੱਲੋਂ, ਜਿਹੜੇ ਕਿ ਫੇਮਸ ਪੰਜਾਬੀ ਐਕਟਰ ਹੈਗੇ ਜੀ, ਕਮੇਡੀਅਨ ਹੈਗੇ ਆ, ਉਹਨਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਸੀਗਾ ਜੀ ਤੇ ਲੋਕਾਂ ਦਾ ਮਿਲਾ ਜੁਲਾ ਰਿਸਪੌਂਸ ਵੀ ਮਿਲਿਆ ਸੀਗਾ। ਕਈ ਬੀਬੀਆਂ ਨੇ ਤਾਂ ਉਹਨਾਂ ਨੂੰ ਸਵਾਲ ਵੀ ਪੁੱਛੇ ਸੀਗੇ ਕਿ ਹਜ਼ਾਰ ਰੁਪਈਆ ਕਿੱਥੇ ਹੈਗਾ ਜੀ। ਤੇ ਭਗਵੰਤ ਮਾਨ ਸਾਹਿਬ ਨੇ ਜੋ ਹੈ ਫਰੀਦਕੋਟ ਦੇ ਵਿੱਚ ਜਨਸਭਾ ਨੂੰ ਸੰਬੋਧਿਤ ਕਰਦੇ ਹੋਏ ਵੱਡੀ ਗੱਲ ਕਹੀ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੀ ਵਾਰ ਚੁਣਾਵਾਂ ਦੇ ਵਿੱਚ ਕਾਂਗਰਸ ਜਿੱਤੀ ਸੀਗੀ ਜੀ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਵਾਰ ਬੀਜੇਪੀ ਦੇ ਵਿੱਚ ਹੰਸਰਾਜ ਹੰਸ ਜੀ ਹੈਗੇ ਆ, ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੈਗੇ ਜੀ। ਉਹਨਾਂ ਦਾ ਡਾਇਰੈਕਟ ਮੁਕਾਬਲਾ ਲੱਗਦਾ ਪਿਆ ਹੈਗਾ ਕਿ ਕਰਮਜੀਤ ਅਨਮੋਲ ਦੇ ਨਾਲ ਹੋਵੇਗਾ। ਇਹ ਵੱਡੀ ਖਬਰ ਹੈਗੀ ਜੀ। ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਜਨਸਭਾ ਕਰਦੇ ਪਏ ਹੈਗੇ ਜੀ, ਰੋਡ ਸ਼ੋਅ ਕਰਦੇ ਪਏ ਹੈਗੇ ਆ ਪੂਰੇ ਪਿੰਡਾਂ 'ਚ ਜਾ ਕੇ, ਤੇ ਇਸ ਵਾਰ ਫਰੋ- ਫਰੀਦਕੋਟ ਦੇ ਵਿੱਚ ਵੀ ਜਾ ਕੇ ਜੋ ਹੈ ਆਪਣੇ ਦੋਸਤ ਦੇ ਹੱਕ ਦੇ ਵਿੱਚ ਜੋ ਹੈ ਉਹਨਾਂ ਨੇ ਜਨਸਭਾ ਕੀਤੀ ਤੇ ਲੋਕਾਂ ਦਾ ਕਾਫੀ ਹਜੂਮ ਆਇਆ ਹੋਇਆ ਸੀਗਾ ਜੀ। ਭਗਵੰਤ ਮਾਨ ਸਾਹਿਬ ਨੇ ਹਰ ਵਾਰ ਦੀ ਤਰ੍ਹਾਂ ਭਾਸ਼ਣ ਵੀ ਦਿੱਤਾ ਤੇ ਲੋਕਾਂ ਦਾ ਧੰਨਵਾਦ ਕੀਤਾ ਕਿ ਇੰਨੀ ਸੰਖਿਆ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਹੈਗੇ ਆ। ਭਗਵੰਤ ਮਾਨ ਸਾਹਿਬ ਇਦਾਂ ਹੀ ਕੰਮ ਕਰਦੇ ਰਹੋ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਹੈ ਕਿ ਇਸ ਵਾਰ ਫਰੀਦਕੋਟ ਤੋਂ ਜੋ ਹੈ ਅਸੀਂ ਜਿ- ਜਿੱਤਾਂਗੇ ਦੁੱਗਣੀ ਜੋ ਹੈ ਰਫਤਾਰ ਦੇ ਨਾਲ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੇ ਇਹ ਦੇਖਦੇ ਹਾਂ ਕਿ ਹੁਣ ਕੀ ਰਿਜ਼ਲਟ ਆਂਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਹੈਗੀਆਂ ਜਿਸ ਤੇ ਉੱਤੇ ਜੋ ਹੈ ਆਮ ਆਦਮੀ ਪਾਰਟੀ ਲੜਦੀ ਵੀ ਹੈਗੀ ਹੈ ਜੀ। ਤੇ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਫਰੀਦਕੋਟ ਤੋਂ ਕਰਮਜੀਤ ਅਨਮੋਲ ਦੇ ਹੱਕ 'ਚ ਜਨਸਭਾ ਕੀਤੀ ਤੇ ਵੱਡਾ ਜੋ ਹੈ ਐਲਾਨ ਕੀਤਾ।